ਛੰਭ ਦੀਏ ਮੁਰਗਾਬੀਏ, ਜਿਸ ਤਰ੍ਹਾਂ ਮੁਰਗਾਬੀਆਂ ਜਿਹੜੀਆਂ ਆ ਖਤਮ ਹੁੰਦੀਆਂ ਜਾ ਰਹੀਆਂ ਆ। ਨੀ ਛੰਭ ਦੀਏ ਮੁਰਗਾਬੀਏ, ਸਭ ਜੋਗੀ ਸੰਤ ਫਕੀਰ ਨੀ, ਤੈਨੂੰ ਕਹਿਣ ਆਪਣੀ ਜਾਗੀਰ ਨੀ। ਕਈ ਬਹਿਰਾਂ ਛੰਦਾਂ ਵਾਲੀਏ, ਕਈ ਰਾਗਾਂ ਦੀਏ ਕੁਠਾਲੀਏ, ਨਾਨਕ ਦੀਏ ਲਿਖੀਏ ਫੱਟੀਏ, ਗੁਰੂਆਂ ਦੀਏ ਉੱਚੀਏ ਹੱਟੀਏ, ਤੇਰੀ ਸਭ ਤੋਂ ਉੱਚੀ ਥਾਂ ਕਹਾਂ, ਤੈਨੂੰ ਭਾਰਤ ਮਾਂ ਦੀ ਮਾਂ ਕਹਾਂ। ਨੀ ਸੋਹਣੀਏ ਬੇਹਿਸਾਬੀਏ, ਮਾਂ ਬੋਲੀ ਮੇਰੀ ਪੰਜਾਬੀਏ, ਮਾਂ ਬੋਲੀ ਮੇਰੀ ਪੰਜਾਬੀਏ। ਹਾਂਜੀ, ਪੁੱਤੋਂ ਹੋਏ ਕਪੁੱਤ ਨੀ, ਤੂੰ ਕਿਹੇ ਜੰਮੇ ਪੁੱਤ ਨੀ, ਇਹ ਪੰਜਾਬੀ ਮਾਂ ਬੋਲੀ। ਤੂੰ ਕਿਹੇ ਜੰਮੇ ਪੁੱਤ ਨੀ, ਜੋ ਪੁੱਤੋਂ ਹੋਏ ਕਪੁੱਤ ਨੀ, ਇਹ ਪੁੱਤ ਨੇ ਕਿਹੇ ਢੰਗ ਦੇ, ਤੈਨੂੰ ਮਾਂ ਕਹਿਣੋਂ ਵੀ ਸੰਗਦੇ, ਤੈਨੂੰ ਮਾਂ ਕਹਿਣੋਂ ਵੀ ਸੰਗਦੇ। ਰੱਬ ਦੇ ਇਹਨਾਂ ਨੂੰ ਮੱਤ ਨੀ, ਨਾ ਰੋਲਣ ਤੇਰੀ ਪੱਤ ਨੀ। ਮਾਂ ਆਪਣੀ ਜਿਹੜੇ ਵਿਸਾਰਦੇ, ਉਹ ਜਿੱਤੇ ਹੋਏ ਵੀ ਹਾਰਦੇ। ਭੱਜ ਗਏ ਮੁਝੈਲ ਦਵਾਬੀਏ, ਮੇਰੀ ਮਾਂ ਬੋਲੀ ਪੰਜਾਬੀਏ, ਮੇਰੀ ਮਾਂ ਬੋਲੀ ਪੰਜਾਬੀਏ। ਤਾਂ ਇਸ